ਵਾਹਿਗੁਰੂ ਵਾਹਿ ਜੀਓ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਿਧਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਦਇਆ ਕਰੋ ਦਇਆਲ ਆਪਣੀ ਸਿਫਤ ਦੇਹੁ, ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਇਹ। ਸੋ ਕਹੋ ਟਲ ਗੁਰ ਸੇਵੀਐ, ਸਹਿਜ ਸੁਭਾਇ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਦੂਰ ਅਰਸੋਂ ਪੁਰਸੋਂ ਝਟੀ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਵਾਹਿਗੁਰੂ ਸਾਹਿਬ ਜੀਓ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ।
ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਆਬ ਵੇਕੈ। ਰਾਜੇ ਇੰਦਰ ਸੰਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕੇ ਲੇਖੈ। ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਆਬ ਵੇਕੈ। ਰਾਜੇ ਇੰਦਰ ਸੰਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕੇ ਲੇਖੈ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਜਿਹ ਰਸ ਅਨਰਸ ਬਿਸਰ ਜਾਹੀ। ਰਹਾਉ। ਜਾਨ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਇੰਦਰੀ ਸਬਲ ਨਿਬਲ ਬਿਬੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਕਹੀਅਤ ਆਨ ਆਚਰੀਅਤ ਅਨ ਕਛ, ਸਮਝ ਨ ਪਰੇ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਕਹੀਅਤ ਆਨ ਆਚਰੀਅਤ ਅਨ ਕਛ, ਸਮਝ ਨ ਪਰੈ ਅਪਰ ਮਾਇਆ। ਕਹਿ ਰਵਿਦਾਸ ਉਦਾਸ ਦਾਸ ਮਤ, ਪਰ ਹਰ ਕੋਪ ਕਰੋ ਜੀ ਦਇਆ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਜੀ ਦਾ ਪਵਿੱਤਰ ਅੰਮ੍ਰਿਤ ਵੇਲੇ ਦਾ ਉਪਦੇਸ਼ ਆਪ ਜੀ ਨੇ ਸਰਵਣ ਕੀਤਾ ਹੈ।
ਧੰਨ ਧੰਨ ਭਗਤ ਰਵਿਦਾਸ ਜੀਓ। ਅੰਮ੍ਰਿਤਮਈ ਉਪਦੇਸ਼ ਦੇ ਵਿੱਚ ਭਗਤ ਜੀ ਨੇ ਮਨੁੱਖੀ ਜੀਵਨ ਦੀ ਜੋ ਹਾਲਤ ਹੈ ਉਸ ਦਾ ਵਰਣਨ ਕਰਕੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਹੇ ਅਕਾਲ ਪੁਰਖ, ਸਾਡਾ ਜੋ ਹਾਲ ਹੈ, ਸੰਸਾਰੀ ਜੀਵ ਹਾਂ, ਆਪ ਅਕਾਲ ਪੁਰਖ ਵਾਹਿਗੁਰੂ ਹੋ, ਸਾਡੇ ਤੇ ਦਇਆ ਕਰਕੇ ਆਪਣੇ ਚਰਨਾਂ ਦੀ ਦਾਤ ਬਖਸ਼ੋ। ਭਗਤ ਜੀ ਸਮਝਾਉਂਦੇ ਹਨ ਕਿ ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਆਬ ਬੀਕੈ। ਇਹ ਜੋ ਮਨੁੱਖਾ ਜੀਵਨ ਹੈ, ਇਹ ਕਿਸੇ ਵੱਡੇ ਚੰਗੇ ਕਰਮ ਕਰਕੇ ਮਿਲਦਾ ਹੈ ਔਰ ਚੁਰਾਸੀ ਲੱਖ ਜੂਨ ਤੋਂ ਬਾਅਦ ਇਸ ਦੀ ਵਾਰੀ ਆਉਂਦੀ ਹੈ। ਤਾਂ ਇਹ ਜੋ ਜੀਵਨ ਮਿਲਿਆ ਹੈ, ਜੋ ਸਵਾਸ ਮਿਲੇ ਹਨ, ਇਹ ਅਗਿਆਨਤਾ ਦੇ ਵੱਸ ਹੋ ਕੇ ਅਸੀਂ ਆਪਣੇ ਇਹਨਾਂ ਸਵਾਸਾਂ ਨੂੰ ਬਿਰਥਾ ਗਵਾਈ ਜਾ ਰਹੇ ਹਾਂ। ਭਗਤ ਜੀ ਸਮਝਾਉਂਦੇ ਹਨ ਕਿ ਮਨੁੱਖ ਜੋ ਹੈ, ਇਹ ਮਾਇਆ ਇਕੱਠੀ ਕਰਨ ਦੇ ਦੌੜ ਦੇ ਵਿੱਚ ਸਦਾ ਲੱਗਾ ਰਹਿੰਦਾ ਹੈ ਪਰਮਾਤਮਾ ਨੂੰ ਭੁੱਲ ਕੇ। ਤੇ ਕਿੰਨੀ ਕੁ ਕੋਈ ਮਾਇਆ ਇਕੱਠੀ ਕਰਕੇ ਕਿੱਡੇ ਕੁ ਵੱਡੇ ਆਸਣ ਬਣਾ ਸਕਦਾ ਹੈ। ਰਾਜੇ ਇੰਦਰ ਸੰਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹੋ ਕੇ ਲੇਖੈ। ਭਗਤ ਜੀ ਸਮਝਾਉਂਦੇ ਹਨ ਕਿ ਰਾਜੇ ਇੰਦਰ ਨਾਲੋਂ ਵੱਡੇ ਆਸਣ ਕੋਈ ਨਹੀਂ ਬਣਾ ਸਕਦਾ। ਤੇ ਜੇ ਭਗਤੀ ਨਹੀਂ ਹੈ, ਗੁਰੂ ਦੀ ਭਗਤੀ ਨਹੀਂ ਕੀਤੀ, ਗੁਰੂ ਦਾ ਸਿਮਰਨ ਨਹੀਂ ਕੀਤਾ, ਤੇ ਭਗਤੀ ਤੋਂ ਬਿਨਾਂ ਇਹ ਕਿਸੇ ਲੇਖੇ ਵਿੱਚ ਵੀ ਨਹੀਂ ਹਨ, ਚਾਹੇ ਰਾਜੇ ਇੰਦਰ ਜਿੱਡੇ ਵੀ ਆਸਣ ਬਣਾ ਲਈਏ। ਨਾ ਵਿਚਾਰਿਓ ਰਾਜਾ ਰਾਮ ਕੋ ਰਸ, ਇਸ ਜੀਵ ਨੇ ਉਸ ਪਰਮਾਤਮਾ ਦੇ ਰਸ ਨੂੰ ਨਹੀਂ ਵਿਚਾਰਿਆ, ਉਸ ਦੇ ਨਾਮ ਨੂੰ ਨਹੀਂ ਵਿਚਾਰਿਆ, ਨਾਮ ਨੂੰ ਨਹੀਂ ਸਮਝਿਆ, ਨਹੀਂ ਸਿਮਰਿਆ। ਜਿਹ ਰਸ ਅਨਰਸ ਵਿਸਰ ਜਾਹੀ। ਅਗਰ ਜੇ ਇਹ ਰਸ ਨੂੰ ਵਿਚਾਰਿਆ ਹੁੰਦਾ ਤਾਂ ਇਹ ਜੋ ਜੀਵਨ ਦੇ ਰਸ ਨੇ, ਜਿੰਨੇ ਝੂਠੇ ਰਸਾਂ ਦੇ ਵਿੱਚ ਅਸੀਂ ਪਏ ਹੋਏ ਹਾਂ, ਇਹਨਾਂ ਨੇ ਆਪਣੇ ਆਪ ਹੀ ਵਿਸਰ ਜਾਣਾ ਸੀ। ਕਿਉਂਕਿ ਇਹ ਸਾਨੂੰ ਸੰਸਾਰ ਦੇ ਰਸ ਇਸੇ ਕਰਕੇ ਆ ਰਿਹਾ ਕਿ ਅਸੀਂ ਪਰਮਾਤਮਾ ਦੇ ਰਸ ਨੂੰ ਨਹੀਂ ਵਿਚਾਰਿਆ, ਉਸ ਨੂੰ ਰਸ ਨੂੰ ਨਹੀਂ ਮਾਣਿਆ, ਉਸ ਰਸ ਨੂੰ ਨਹੀਂ ਚੱਖਿਆ, ਇਸ ਕਰਕੇ ਸਾਨੂੰ ਇਹ ਜੀਭ ਦੇ ਰਸ ਜਿਹੜੇ ਚੰਗੇ ਲੱਗਦੇ ਆ। ਜਾਣ ਅਜਾਣ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੀ। ਇਹ ਜੋ ਜੀਵ ਹੈ, ਮਨੁੱਖੀ ਜੀਵ ਹੈ, ਇਹ ਸਭ ਕੁਝ ਜਾਣਦਾ ਹੈ। ਇਹ ਜਾਣਦਾ ਹੋਇਆ ਵੀ ਅਣਜਾਣ ਬਣਦਾ ਹੈ, ਕਿਉਂਕਿ ਇਸ ਜੀਵ ਨੂੰ ਪਤਾ ਹੈ ਕਿ ਪਰਮਾਤਮਾ ਦੇ ਰਸਤੇ ਤੇ ਚੱਲੇ ਬਗੈਰ ਮੇਰੀ ਮੁਕਤੀ ਨਹੀਂ ਹੋਣੀ, ਭਲਾ ਨਹੀਂ ਹੋਣਾ ਮੇਰੀ ਆਤਮਾ ਦਾ, ਪਰ ਫਿਰ ਇਹ ਜਾਣਦਾ ਹੋਇਆ ਵੀ ਅਣਜਾਣ ਬਣਦਾ ਹੈ। ਤੇ ਚੰਗੀ ਤੇ ਮਾੜੀ ਸੋਚ ਦੇ ਵਿੱਚ ਸਾਰਾ ਦਿਨ ਗੁਜ਼ਰ ਜਾਂਦਾ ਹੈ, ਰਾਤ ਗੁਜ਼ਰ ਜਾਂਦੀ ਹੈ।
ਇੰਦਰੀ ਸਬਲ ਨਿਬਲ ਵਿਵੇਕ ਬੁੱਧ ਪਰਮਾਰਥ ਪਰਮੇ- ਪ੍ਰਵੇਸ਼ ਨਹੀਂ। ਜੋ ਇੰਦਰੀਆਂ ਦੇ ਰਸ ਹਨ ਉਹ ਤਾਕਤਵਰ ਹੋ ਰਹੇ ਹਨ, ਜੋ ਪਰਮਾਤਮਾ ਦੇ ਨਾਮ ਦਾ ਰਸ ਹੈ, ਚੰਗੀ ਬੁੱਧ ਵਿਵੇਕ ਬੁੱਧ ਵਾਲਾ ਜੋ ਰਸ ਹੈ ਉਹ ਕਮਜ਼ੋਰ ਹੋ ਰਿਹਾ ਹੈ, ਕਿਉਂਕਿ ਸਾਡੀ ਸੁਰਤੀ ਜੋ ਹੈ ਉਹ ਇੰਦਰੀਆਂ ਦੇ ਰਸਾਂ ਦੇ ਵਿੱਚ ਪਈ ਹੋਈ ਹੈ ਤੇ ਉਹਨਾਂ ਰਸਾਂ ਕਰਕੇ ਮਨ ਦੇ ਵਿੱਚ ਉਹ ਵਿਚਾਰ ਵੱਧ ਰਹੇ ਹਨ। ਇਸ ਕਰਕੇ ਇੰਦਰੀਆਂ ਦੇ ਰਸ ਜੋ ਹਨ, ਸਰੀਰ ਦੇ ਰਸ ਹਨ, ਜੀਭ ਦੇ ਜੋ ਰਸ ਹਨ, ਇਹ ਤਾਕਤਵਰ ਹੋ ਰਹੇ ਆ ਤੇ ਦਿਨ ਬ ਦਿਨ ਜੋ ਪਰਮਾਤਮਾ ਦੇ ਨਾਮ ਦੀ ਵਿਵੇਕ ਬੁੱਧੀ ਉਹ ਕਮਜ਼ੋਰ ਹੋ ਰਹੀ ਹੈ। ਇਸੇ ਕਰਕੇ ਅਸੀਂ ਪਰਮ ਆਰਥ ਪਰਮਾਤਮਾ ਦੇ ਰਸਤੇ ਤੇ ਨਹੀਂ ਚੱਲ ਸਕਦੇ, ਕਿਉਂਕਿ ਜੀਵ ਨੂੰ ਪਰਮਾਤਮਾ ਰਸਤਾ ਤਾਂ ਹੀ ਚੰਗਾ ਨਹੀਂ ਲੱਗਦਾ ਕਿਉਂਕਿ ਉਹਨੂੰ ਸੰਸਾਰ ਦੇ ਰਸ ਜ਼ਿਆਦਾ ਚੰਗੇ ਲੱਗਣ ਲੱਗ ਪੈਂਦੇ ਆ। ਕਹੀਅਤ ਆਨ ਆਚਰੀਅਤ ਅਨਕਸ਼, ਸਮਝ ਨਾ ਪਰੇ ਅਪਰ ਮਾਇਆ। ਇਸ ਜੀਵ ਨੂੰ ਜੋ ਜੀਵਨ ਹੈ ਸਾਡਾ ਪਰਮਾਤਮਾ ਨੇ ਸਾਨੂੰ ਦਿੱਤਾ ਹੈ, ਮਾਇਆ ਦਾ ਇੰਨਾ ਜ਼ੋਰ ਹੈ, ਇੰਨਾ ਪ੍ਰਬਲ ਵੱਡਾ ਪਰਦਾ ਹੈ ਇਸ ਮਨ ਤੇ ਕਿ ਜੀਵ ਹਮੇਸ਼ਾ ਆਪਣਾ ਜੋ ਹੈ ਦੋ ਧਾਰਾ ਜੀਵਨ ਚਲਾਉਂਦਾ ਹੈ। ਉਹ ਕਹਿੰਦਾ ਕੁਛ ਹੈ ਤੇ ਕਰਦਾ ਕੁਛ ਹੈ। ਅਸੀਂ ਵਿਖਾਵੇ ਦੇ ਤੌਰ ਤੇ ਧਾਰਮਿਕ ਬਣਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਪਰ ਸਾਡਾ ਜੀਵਨ ਧਾਰਮਿਕ ਨਹੀਂ ਹੁੰਦਾ। ਜਦੋਂ ਅਸੀਂ ਚੰਗੇ ਪਾਸੇ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਮਨੁੱਖ ਸਭ ਤੋਂ ਆਪਣੇ ਆਪ ਨੂੰ ਚੰਗਾ ਬਣਨ ਦੀ ਕੋਸ਼ਿਸ਼ ਕਰਦਾ, ਜਦੋਂ ਮਾੜੇ ਪਾਸੇ ਜਾਂਦਾ ਤਾਂ ਉੱਥੇ ਸਭ ਦੇ ਸਭ ਤੋਂ ਮਾੜਾ ਹੋਣ ਦੀ ਕੋਸ਼ਿਸ਼ ਕਰਦਾ, ਆਪਣੇ ਆਪ ਨੂੰ ਉਸ ਤਰ੍ਹਾਂ ਦੀ ਸ਼ੋ ਕਰਨ ਦੀ ਕੋਸ਼ਿਸ਼ ਕਰਦਾ ਕਿ ਮੈਂ ਵੀ ਬਹੁਤ ਭੈੜਾ ਹਾਂ। ਭਗਤ ਜੀ ਸਾਨੂੰ ਇਹੀ ਸਮਝਾਉਂਦੇ ਹਨ ਕਿ ਅਸੀਂ ਕਹਿੰਦੇ ਕੁਛ ਹੋਰ ਹਾਂ, ਕਰਦੇ ਕੁਛ ਹੋਰ ਹਾਂ। ਇਹ ਕਿਉਂ ਹੋ ਰਿਹਾ ਹੈ? ਕਿਉਂਕਿ ਸਾਡੇ ਮਨ ਤੇ ਮਾਇਆ ਦਾ ਪ੍ਰਭਾਵ ਆ, ਮਾਇਆ ਦੇ ਅਸਰ ਅਧੀਨ ਹੋ ਕੇ ਸਾਨੂੰ ਕੋਈ ਸਮਝ ਨਹੀਂ ਪੈ ਰਹੀ ਕਿ ਅਸੀਂ ਕਰਨਾ ਕੀ ਹੈ ਤੇ ਨਹੀਂ ਕੀ ਕਰਨਾ। ਕਹਿ ਰਵਿਦਾਸ ਉਦਾਸ ਦਾਸ ਮਤ ਕਰ ਹਰ ਕੋਪ ਕਰੋ ਜੀ ਦਇਆ। ਪਰ ਭਗਤ ਜੀ ਕਹਿੰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਇਹ ਜਿਹੜੀ ਮਾੜੀ ਬੁੱਧੀ ਹੈ ਉਸ ਨੂੰ ਛੱਡ ਦਿੱਤਾ, ਉਸ ਵੱਲੋਂ ਉਦਾਸ ਹੋ ਗਏ ਹਾਂ, ਉਸ ਨੂੰ ਛੱਡਤਾ, ਉਸ ਨੂੰ ਤਿਆਗ ਦਿੱਤਾ ਹੈ ਆਪਣੀ ਮਾੜੀ ਮੱਤ ਨੂੰ। ਹੁਣ ਆਪ ਕਿਰਪਾ ਕਰੋ, ਸਾਡੇ ਤੇ ਜੋ ਗੁੱਸਾ ਨਾ ਕਰੋ, ਕਿਉਂਕਿ ਅਸੀਂ ਜੀਵ ਭੁੱਲਣਹਾਰ ਹਾਂ, ਤੇ ਆਪ ਕਿਰਪਾ ਕਰਕੇ ਸਾਡੇ ਜੀ ਤੇ ਦਇਆ ਕਰੋ, ਸਾਡੀ ਰੂਹ ਤੇ ਦਇਆ ਕਰੋ, ਸਾਡੀ ਆਤਮਾ ਤੇ ਦਇਆ ਕਰੋ, ਕਿਉਂਕਿ ਅਸੀਂ ਇਸ ਨੂੰ ਭਗਤ ਜੀ ਕਹਿੰਦੇ ਹਨ ਕਿ ਸਮਝ ਲਿਆ ਹੈ ਕਿ ਸੰਸਾਰ ਜੋ ਹੈ ਇਹ ਮਾਇਆ ਦੇ ਅਧੀਨ ਹੋ ਕੇ ਅਸੀਂ ਜੀਵਨ ਜੋ ਹੈ ਅਜਾਈਂ ਗਵਾਇਆ ਹੈ। ਇਸ ਲਈ ਜੋ ਇਹ ਹੁਣ ਸਮਝ ਪਈ ਹੈ ਤਾਂ ਤਾਂ ਹੀ ਇਹ ਮਤ ਜੋ ਹੈ ਇਸ ਮਾੜੀ ਬੁੱਧੀ ਵੱਲੋਂ ਉਦਾਸ ਹੋਈ ਹੈ।
ਇਸ ਨੂੰ ਛੱਡਿਆ ਹੈ। ਇਸ ਕਰਕੇ ਹੁਣ ਸਾਡੇ ਤੇ ਦਇਆ ਕਰੋ, ਸਾਡੇ ਤੇ ਗੁੱਸਾ ਨਾ ਕਰੋ। ਪਰ ਹਰ ਕੋਪ ਕਰੋ ਜੀ ਦਇਆ, ਹੇ ਅਕਾਲ ਪੁਰਖ ਵਾਹਿਗੁਰੂ ਸਾਡੇ ਜੀ ਤੇ ਦਇਆ ਕਰੋ। ਇਹੀ ਅਰਦਾਸ ਜਿੰਨਾ ਚਿਰ ਜਿਸ ਵੀ ਜੀਵ ਦੇ ਹਿਰਦੇ ਵਿੱਚੋਂ ਨਹੀਂ ਨਿਕਲਦੀ, ਓਨਾ ਚਿਰ ਪਰਮਾਤਮਾ ਦੇ ਰਸਤੇ ਤੇ ਨਹੀਂ ਤੁਰਿਆ ਜਾ ਸਕਦਾ। ਜਿੰਨਾ ਚਿਰ ਸਾਨੂੰ ਆਪਣੇ ਔਗਣਾਂ ਦਾ ਪਤਾ ਨਹੀਂ ਲੱਗਦਾ, ਓਨਾ ਚਿਰ ਅਸੀਂ ਪਰਮਾਤਮਾ ਦੇ ਰਸਤੇ ਤੇ ਨਹੀਂ ਤੁਰ ਸਕਦੇ। ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਨਹੀਂ ਖੋਜਦੇ, ਸਵੇਰ ਤੋਂ ਸ਼ਾਮ ਤੱਕ ਕੀਤੇ ਹੋਏ ਕੰਮਾਂ ਨੂੰ ਨਹੀਂ ਵੇਖਦੇ, ਕਿੰਨੇ ਚੰਗੇ ਕੀਤੇ, ਕਿੰਨੇ ਮਾੜੇ ਕੀਤੇ, ਕੀ ਅਸੀਂ ਕੀਤਾ ਸਾਰੇ ਦਿਨ ਦੇ ਵਿੱਚ, ਓਨਾ ਚਿਰ ਇਹ ਪਰਮਾਤਮਾ ਦੀ ਯਾਦ ਵਿੱਚ ਨਹੀਂ ਜੁੜਿਆ ਜਾ ਸਕਦਾ, ਕਿਉਂਕਿ ਅਸੀਂ ਮਾਇਆ ਦੇ ਪ੍ਰਭਾਵ ਵਿੱਚ ਬੈਠ ਕੇ ਆਪਣੇ ਆਪ ਨੂੰ ਸਭ ਕੁਝ ਚੰਗਾ ਹੀ ਸਮਝਦੇ ਹਨ ਤੇ ਦੂਸਰੇ ਸੰਸਾਰ ਨੂੰ ਸਾਰਾ ਮਾੜਾ ਸਮਝੀ ਜਾਈਦਾ ਹੈ। ਪਰ ਭਗਤ ਜੀ ਸਮਝਾਉਂਦੇ ਹਨ ਕਿ ਇਹ ਜਿਹੜਾ ਕਹਿਣਾ ਕੁਝ ਹੋਰ ਹੈ ਤੇ ਕਰਨਾ ਕੁਝ ਹੋਰ ਹੈ, ਇਹ ਮਾਇਆ ਦਾ ਪ੍ਰਭਾਵ ਹੈ। ਇਸ ਕਰਕੇ ਭਗਤ ਜੀ ਬਖਸ਼ਿਸ਼ ਕਰਦੇ ਹਨ ਕਿ ਅਸੀਂ ਤਾਂ ਹੁਣ ਇਸ ਤੋਂ ਉਦਾ ਉਪਰਾਮ ਹੋ ਗਏ ਹਾਂ, ਉਦਾਸ ਹੋ ਗਏ ਹਾਂ, ਸਾਨੂੰ ਆਪਣੀ ਬੇਸਮ ਬੇਸਮਝੀ ਦੀ ਪਤਾ ਲੱਗ ਗਿਆ ਤੇ ਅਸੀਂ ਇਸ ਤੋਂ ਦੂਰ ਹੋ ਗਏ ਹਾਂ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਆਪ ਕਿਰਪਾ ਕਰੋ, ਸਾਡੇ ਜੀ ਤੇ ਦਇਆ ਕਰੋ, ਨਾਮ ਦੀਆਂ ਦਾਤਾਂ ਬਖਸ਼ੋ, ਸਿਮਰਨ ਦੀਆਂ ਦਾਤਾਂ ਬਖਸ਼ ਕੇ ਇਸ ਜੀਵਨ ਨੂੰ ਸਫਲ ਕਰਨ ਦੀ ਬਲ ਬੁੱਧੀ ਬਖਸ਼ੋ। ਸੋ ਇਹੀ ਅਰਦਾਸ ਸਭ ਜੀਆਂ ਲਈ ਕਰਨ ਨੂੰ ਬਣਦੀ ਹੈ। ਹਰ ਇੱਕ ਜੀਵ ਦੇ ਹਿਰਦੇ ਵਿੱਚੋਂ ਜਦੋਂ ਇਹ ਅਰਦਾਸ ਨਿਕਲੇਗੀ, ਸੋ ਪਰਮਾਤਮਾ ਦੇ ਨਾਮ ਦੀ ਦਾਤ ਜੋ ਆਪਣੇ ਆਪ ਮਨ ਹਿਰਦੇ ਵਿੱਚ ਪ੍ਰਵੇਸ਼ ਕਰੇਗੀ, ਪਰਮਾਤਮਾ ਦਾ ਪਿਆਰ ਮਨ ਹਿਰਦੇ ਵਿੱਚ ਵਸੇਗਾ। ਸੋ ਆਓ ਰਲ ਮਿਲ ਕੇ ਆਪਾਂ ਵੀ ਇਹੀ ਅਰਦਾਸ ਕਰੀਏ ਕਿ ਹੇ ਅਕਾਲ ਪੁਰਖ ਵਾਹਿਗੁਰੂ, ਪਰ ਹਰ ਕੋਪ ਕਰੋ ਜੀ ਦਇਆ, ਸਾਡੇ ਵੀ ਜੀ ਤੇ ਦਇਆ ਕਰੋ, ਨਾਮ ਦੀਆਂ ਦਾਤਾਂ, ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰੋ। ਸਤਿਗੁਰੂ ਮਹਾਰਾਜ ਰਹਿਮਤਾਂ ਕਰਨ, ਸਭ ਦੀਆਂ ਹਾਜ਼ਰੀਆਂ ਦਰ ਲੇਖੇ ਲਾਉਣ, ਪਵਿੱਤਰ ਉਪਦੇਸ਼ ਸਤਿਗੁਰੂ ਜੀ ਕਾ ਮਨ ਹਿਰਦੇ ਵਿੱਚ ਵਸੇ, ਤਾਂ ਕਿ ਸਾਨੂੰ ਵੀ ਆਪਣੇ ਮਨ ਦੀ ਹਾਲਾਤ ਦਾ ਪਤਾ ਲੱਗ ਸਕੇ। ਹੋਈਆਂ ਭੁੱਲਾਂ ਚੂਕਾਂ ਦੀ ਸਤਿਗੁਰੂ ਖਿਮਾ ਬਖਸ਼ਣ। ਆਓ ਥੋੜਾ ਸਮਾਂ ਸਤਿਗੁਰੂ ਦਾ ਸ਼ੁਕਰਾਨਾ ਕਰੀਏ, ਆਪਣੇ ਮਨ ਮੰਦਰ ਦੇ ਵਿੱਚ ਆਪਣੇ ਮਨ ਨੂੰ ਖੋਜਣ ਦੀ ਕੋਸ਼ਿਸ਼ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ
ਕਰਤਾ ਪੁਰਖ
ਨਿਰਭਉ ਨਿਰਵੈਰ
ਨਿਰਭਉ ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ
ਗੁਰ ਪ੍ਰਸਾਦ
ਜਪ
ਜਪ
ਆਦ ਸੱਚ
ਆਦਿ ਸੱਚ
ਜੁਗਾਦ ਸੱਚ
ਜੁਗਾਦਿ ਸੱਚ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਹੋਸੀ ਭੀ ਸੱਚ।